ਬਾਰ-ਬਾਰ ਗੁੰਮਰਾਹ ਕਰ ਰਿਹਾ, ਬਿਨਾਂ ਮਤਲਬ ਤੋਂ ਕੋਈ ਕਾਰਵਾਈ ਨਹੀਂ। ਮੈਂ ਜਿਹੜੀ ਗੱਲ ਲਈ LIVE ਹੋਇਆ, ਦੇਖੋ ਹਾਲਾਤ ਇਹ ਨੇ ਵੀ 3 ਘੰਟੇ ਹੋ ਗਏ, ਕਿੰਨਾ ਟਾਈਮ ਹੋ ਗਿਆ ਧਰਨਾ ਲੱਗੇ ਨੂੰ?
ਇਹ ਆਪਣਾ 9 ਵਜੇ ਦਾ ਲੱਗਿਆ ਵਾ ਜੀ।
9 ਵਜੇ ਦਾ ਧਰਨਾ ਲੱਗਿਆ ਵਾ ਤੇ ਟਾਈਮ ਦੇਖੋ 2 ਵੱਜ ਗਏ, 5 ਘੰਟੇ ਹੋ ਗਏ। ਪੰਜਾਬ ਦੇ ਹਾਲਾਤ ਦੇਖੋ, ਚਾਹੇ ਕਿਹੜੀ ਮਰਜ਼ੀ ਮੀਡੀਆ, ਚਾਹੇ ਉਹ ਨੈਸ਼ਨਲ ਮੀਡੀਆ, ਚਾਹੇ ਕੇਜੀ ਮੀਡੀਆ ਜਾਂ ਗੋਦੀ ਮੀਡੀਆ, ਲੈ ਦੋ ਚਾਰ ਕੋਈ ਇੱਕ ਦੋ ਚੈਨਲ ਤੋਂ ਬਿਨਾਂ ਕੋਈ ਨਹੀਂ ਪਹੁੰਚਿਆ 5 ਘੰਟੇ 'ਚ। ਲੈ ਇੱਥੇ ਕੋਈ ਮਾੜੀ ਜਿਹੀ ਕੋਈ ਛੋਟੀ ਜਿਹੀ ਕੋਈ ਗੱਲ ਹੋ ਜੇ, ਬਿਨਾਂ ਮਤਲਬ ਜਿਹਦਾ ਕੋਈ ਤੁੱਕ ਨਹੀਂ ਬਣਦੀ। ਇਹ ਗਿਲਾ ਮੇਰਾ ਮੀਡੀਆ ਨਾਲ ਕਿ ਤੁਸੀਂ ਵੀ ਪੰਜਾਬ ਦਾ ਨਮਕ ਖਾਂਦੇ ਹੋ, ਇੱਥੇ ਆਓ ਸਾਰੇ। ਮੋਹਾਲੀ ਚੰਡੀਗੜ੍ਹ ਦੀ, ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੋਵੇ, ਮੋਹਾਲੀ ਚੰਡੀਗੜ੍ਹ 'ਚ ਕੀ ਫਰਕ ਹੈ? ਆ ਸੀਪੀ ਮਾਲ ਦੇ ਕੋਲ ਸਿੰਘ ਸ਼ਹੀਦਾਂ ਗੁਰਦੁਆਰੇ ਏਅਰਪੋਰਟ ਰੋਡ, ਮਤਲਬ ਮੋਹਾਲੀ ਚੰਡੀਗੜ੍ਹ ਦੀ ਜਾਨ ਹੈ, 5 ਘੰਟੇ ਤੋਂ ਬੰਦ ਹੈ। ਮੈਨੂੰ ਤਾਂ ਤਕਰੀਬਨ 2 ਘੰਟੇ ਮੈਨੂੰ ਹੋ ਗਏ ਇੱਥੇ ਆਏ ਨੂੰ, ਸਾਨੂੰ ਤਾਂ ਕੋਈ ਇੱਥੇ ਮੀਡੀਆ ਵਾਲਾ ਨਹੀਂ ਦਿਖਿਆ ਹੈਗਾ। ਇਹ ਪੰਜਾਬ ਦੇ ਹਾਲਾਤ ਨੇ। ਇਹ ਗੱਲ ਕੀ ਆ ਕਿ ਪ੍ਰਵਾਸੀਆਂ ਨੇ ਹਮਲਾ ਕੀਤਾ,
ਆਹ ਪੱਕਾ ਕੰਮ ਕਰ।
ਇੱਕ ਬੱਚੇ ਦੀ ਮੌਤ ਹੋਈ, ਇੱਕ ਬੱਚਾ ਸੀਰੀਅਸ ਹੈ ਬਹੁਤ ਜ਼ਿਆਦਾ।
ਆ ਲਾ ਤਾਂ ਦੇਈ ਨਾ ਟੇਪ, ਟੇਪ ਲਾ ਦੀ ਬਸ ਉੱਪਰ ਨੂੰ ਪਿਆ।
ਤੇ ਆਵਾਜ਼ ਇਹਨਾਂ ਦੀ ਗਰੀਬਾਂ ਦੀ ਕੋਈ ਨਹੀਂ ਚੱਕ ਰਿਹਾ, ਕੋਈ ਇਹਨਾਂ ਦੇ ਦੁੱਖ ਨੂੰ ਕੋਈ ਕਿਤੇ ਦਿਖਾਈ ਨਹੀਂ ਰਿਹਾ। ਆ ਸਾਹਮਣੇ ਐਮਐਲਏ ਦਾ ਦਫ਼ਤਰ ਹੈ ਇੱਥੋਂ, ਆ ਸਾਹਮਣੇ 100 ਫੁੱਟ ਵੀ ਨਹੀਂ ਹੈ। ਆ ਪਿੱਛੇ ਇੱਥੇ ਕਹਿੰਦੇ ਬਲਕਾਰ ਸਿੱਧੂ ਰਹਿੰਦਾ 100, ਉਹ ਵੀ ਨੇੜੇ ਹੀ ਇੱਥੇ।
ਆ ਕੋਠੀ ਹੈ, ਕਾਰਨਰ ਵਾਲੀ ਕੋਠੀ ਉਸੀ ਦੀ ਹੈ।
ਆ ਸਾਹਮਣੇ ਕੋਠੀ ਕੋਰਨਰ ਵਾਲੀ ਆ ਨਾਲੀ।
ਆ ਦੇਖੋ, ਆ ਸਾਹਮਣੇ ਬਲਕਾਰ ਸਿੱਧੂ ਆਮ ਆਦਮੀ ਪਾਰਟੀ ਦਾ ਐਮਐਲਏ, ਉਹ ਸਾਹਮਣੇ ਕੁਲਵੰਤ ਸਿੰਘ ਮਾਲੀ ਵਾਲਾ। ਦੋ ਐਮਐਲਏ ਦੀਆਂ ਕੋਠੀਆਂ ਦਫ਼ਤਰ ਸਾਹਮਣੇ ਨੇ, ਬਿਲਕੁਲ ਸਾਹਮਣੇ ਚੌਂਕ 'ਚ ਸਾਰੇ ਗਰੀਬ ਬੈਠੇ ਨੇ ਇਕੱਠੇ ਹੋਏ,
ਸੱਟ ਕਰ ਦੇ ਮਾੜਾ।
ਸਾਰਾ ਪਿੰਡ ਬੈਠਾ, ਕੁੰਬੜਾ ਸੁਹਾਣਾ ਸਾਰੇ ਆ। ਕੋਈ ਨਹੀਂ ਇੱਥੇ ਆ ਰਿਹਾ, ਕੋਈ ਐਮਐਲਏ ਨਹੀਂ, ਕੋਈ ਮੰਤਰੀ ਨਹੀਂ, ਕੋਈ ਪ੍ਰਸ਼ਾਸਨ ਨਹੀਂ, ਪੁਲਿਸ ਖੜੀ ਆ ਬਸ, ਉਹ ਵੀ ਇਹ ਕਹਿਣ ਲਈ ਕਿ ਧਰਨਾ ਚੱਕੋ ਜੀ ਤੇ ਸੰਸਕਾਰ ਕਰੋ।
ਮੈਂ ਕਿਹਾ ਜਿੰਨੀ ਵੀ ਫਸਲ ਤਾਰ ਆ ਨਾ ਵਿੱਚ ਨੂੰ ਕਰ ਦੇ। ਹਾਂ, ਉਹ ਇੱਕ ਮਿੰਟ, ਇੱਕ ਮਿੰਟ।
ਸੋ ਇਹ ਹਾਲਾਤ ਨੇ ਬੱਚੇ।
ਦੇਖੋ, ਰਾਤ ਦੀ ਘਟਨਾ ਹੈ, ਐਡੀ ਦੁਖਦਾਈ ਘਟਨਾ ਹੈ।
ਆਈਏ ਫਿਰ ਪਹਿਲਾਂ ਠੰਡਾ ਹੋ ਲਾਂਦੇ ਫਿਰ।
ਸਾਰੇ ਅੱਜ ਪ੍ਰਿੰਟ ਮੀਡੀਆ 'ਚ ਵੀ ਸਵੇਰ ਦਾ ਸਾਰਿਆਂ ਨੂੰ ਪਤਾ ਹੈ, ਸਾਰੇ ਮੋਹਾਲੀ ਨੂੰ ਪਤਾ ਹੈ। ਮੈਂ ਤਾਂ ਮੋਹਾਲੀ ਨਿਵਾਸੀਆਂ ਨੂੰ ਸਾਰਿਆਂ ਨੂੰ ਅਪੀਲ ਕਰਦਾ, ਸਾਰੇ ਪਿੰਡਾਂ ਵਾਲਿਆਂ ਨੂੰ, ਆਪਦੇ ਭਰਾਵਾਂ ਨੂੰ ਅਪੀਲ ਕਰਦਾ ਵੀ ਆਓ ਆਪਾਂ ਇਕੱਠੇ ਹੋਈਏ, ਨਹੀਂ ਤਾਂ ਐਂ ਹੀ ਆਪਣੇ ਨਾਲ ਧੱਕਾ ਹੁੰਦਾ ਰਹੂਗਾ ਹਮੇਸ਼ਾ।
ਹਾਲੇ ਥੋੜੀ ਪਤਾ ਹੋਊਗਾ 5-10 ਮਿੰਟ।
ਹੁਣੇ ਇੱਥੇ ਆ ਕੇ ਪਤਾ ਲੱਗਿਆ ਵੀ ਇੱਕ ਸਾਲ ਪਹਿਲਾਂ ਵੀ ਕੁੰਬੜੇ 'ਚ ਐਦਾਂ ਹੀ ਇੱਕ ਮਰਡਰ ਹੋਇਆ ਤੇ ਉਹਦਾ ਕੋਈ ਕਾਰਵਾਈ ਪੁਲਿਸ ਵੱਲੋਂ ਨਹੀਂ ਕੀਤੀ ਗਈ। ਉਹਦੇ ਹੀ ਅੱਜ ਹਾਲਾਤ ਨੇ ਵੀ ਇਹ ਦੁਬਾਰਾ ਕੁਝ ਸਮੇਂ ਬਾਅਦ ਹੀ ਅੱਜ ਕੱਲ੍ਹ ਜੋ ਛੋਟੇ ਛੋਟੇ ਬੱਚਿਆਂ ਨਾਲ ਜੋ ਇਹ ਵਾਰਦਾਤ ਹੋਈ ਹੈ, ਜੇ ਆਪਾਂ ਅੱਜ ਨਾ ਬੋਲੇ, ਸਾਰੇ ਇਕੱਠੇ ਨਾ ਹੋਏ, ਤਾਂ ਇਹ ਐਂ ਹੀ ਚੱਲਦਾ ਰਹਿਣਾ ਹੈ। ਅੱਜ ਇਹਨਾਂ ਨਾਲ ਹੋਇਆ, ਕੱਲ ਆਪਣੇ ਨਾਲ ਵੀ ਹੋ ਸਕਦਾ। ਸੋ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਵੀ ਸਾਰੇ ਨਿਵਾਸੀ ਇੱਥੇ ਪਹੁੰਚਣ, ਆਪਾਂ ਇਕੱਠੇ ਹੋ ਕੇ ਪੁਲਿਸ ਪ੍ਰਸ਼ਾਸਨ ਦੇ ਨੱਕ ਵਿੱਚ ਦਮ ਕਰੀਏ ਤੇ ਆਪਾਂ ਜੋ ਬਣਦਾ ਇਨਸਾਫ ਹੈ ਇਸ ਪਰਿਵਾਰ ਨੂੰ ਦਵਾਈਏ।
ਹਾਲੇ ਮਾੜਾ ਮਾੜਾ ਠੰਡਾ ਹੋਣ ਦੇ ਪਹਿਲਾਂ। ਹੋ ਜਾਣਾ ਠੰਡਾ ਹੋਊਗਾ ਨਾ।
ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਜਿਹੜੇ ਮੁਲਜ਼ਮ ਨੇ ਉਹਨਾਂ ਦੇ ਖਿਲਾਫ ਕਰਵਾਈਏ, ਤਾਂ ਕਿ ਆਉਣ ਵਾਲੀਆਂ ਜਿਹੜਾ ਆਪਾਂ ਆਪਦੇ ਸ਼ਹਿਰ ਨੂੰ ਤੇ ਆਪਣੇ ਆਪਣੇ ਸਾਰਿਆਂ ਦੇ ਜਿਹੜਾ ਆਪਣਾ ਆਪਦਾ ਸ਼ਹਿਰ ਹੈ ਉਹਨੂੰ ਆਪਣੇ ਰਹਿਣ ਜੋਗਾ ਬਣਾ ਰੱਖੀਏ।
ਮੋਹਾਲੀ ਪੁਲਿਸ ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੋਹਾਲੀ ਪ੍ਰਸ਼ਾਸਨ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮੋਹਾਲੀ ਪ੍ਰਸ਼ਾਸਨ ਮੁਰਦਾਬਾਦ।
ਗੱਲ ਇਹ ਹੈਗੀ ਆ, ਦੇਖੋ, ਸਵੇਰ ਦੇ ਇਹ ਗਰੀਬ ਬੰਦੇ ਬੈਠੇ ਆ, ਆਪਣੇ ਪੁੱਤਾਂ ਦੀਆਂ ਲਾਸ਼ਾਂ ਰੱਖ ਕੇ, ਔਰ ਆਹ ਗੱਡੀ 'ਚ ਪਈ ਆ ਲਾਸ਼, ਜਵਾਕ ਆ। ਉਹ ਲਾਸ਼ ਵੇਖ ਕੇ ਐਂ ਲੱਗਦਾ ਵੀ ਉਹ ਕੁੰਬੜੇ ਦਾ ਕੋਈ ਬੱਚਾ ਨਹੀਂ ਮਰਿਆ, ਉਹ ਪੰਜਾਬ ਮਰਿਆ ਪਿਆ। ਸਾਡੀ ਅੱਜ ਹਾਲਤ ਇੰਨੀ ਮਾੜੀ ਆ ਵੀ ਆਹ ਲਾਸ਼ ਪਈ ਸਾਡੇ ਪੁੱਤ ਦੀ। ਇਹ ਜਿਹੜਾ ਮੀਡੀਆ ਵਾ, ਪੰਜਾਬ ਦਾ ਮੀਡੀਆ ਵਾ, ਨੈਸ਼ਨਲ ਮੀਡੀਆ ਵਾ, ਇੱਥੇ ਕੋਈ ਮਾੜਾ ਮੋਟਾ ਕਲਾਕਾਰ ਆ ਜੇ, ਅੱਗੇ ਪਿੱਛੇ ਨੱਚਦੇ ਫਿਰਦੇ ਆ। ਇਹ ਮੀਡੀਆ ਨੂੰ ਬਿਮਾਰੀ ਪੈ ਗਈ ਆ। ਇਹ ਮੀਡੀਆ ਇੱਥੇ ਅਜੇ ਤੱਕ ਕਿਉਂ ਨਹੀਂ ਆਇਆ? ਗਰੀਬਾਂ ਦੀ ਆਣ ਕੇ ਸਾਰ ਕਿਉਂ ਨਹੀਂ ਲੈਂਦਾ?
ਬਕਾਊ ਮੀਡੀਆ ਮੁਰਦਾਬਾਦ, ਮੁਰਦਾਬਾਦ। ਬਕਾਊ ਮੀਡੀਆ ਮੁਰਦਾਬਾਦ, ਮੁਰਦਾਬਾਦ। ਕੇਜੀ ਮੀਡੀਆ ਮੁਰਦਾਬਾਦ, ਗੋਦੀ ਮੀਡੀਆ ਮੁਰਦਾਬਾਦ, ਬਕਾਊ ਮੀਡੀਆ ਮੁਰਦਾਬਾਦ।
ਝਾੜੂ ਸਰਕਾਰ ਮੁਰਦਾਬਾਦ, ਝਾੜੂ ਸਰਕਾਰ ਮੁਰਦਾਬਾਦ।
ਦੇਖੋ, ਬੇਨਤੀ ਆ ਸਾਰੇ ਮੀਡੀਆ ਨੂੰ, ਨਹੀਂ ਕਹਿੰਦੇ ਕੋਈ ਸੁਹਿਰਦ ਵੀ ਹੈਗੇ ਨੇ, ਜਿਹੜੀ ਗਰੀਬਾਂ ਦੀ, ਪੰਜਾਬ ਦੀ ਹੱਕਾਂ ਦੀ ਇਹ ਜਿਹੜੀ ਇੱਕ ਪਰਿਵਾਰ ਦਾ, ਪੰਜਾਬ ਦਾ ਪੁੱਤ ਮਰਿਆ, ਜਿਹੜੇ ਆਵਾਜ਼ ਚੱਕ ਰਹੇ ਨੇ, ਉਹ ਮੀਡੀਆ ਦਾ ਧੰਨਵਾਦ ਕਰਦੇ ਆ। ਪਰ ਜਿਹੜੀ ਮੀਡੀਆ ਇਹਨਾਂ ਦੀ ਆਵਾਜ਼ ਨੂੰ ਦੱਬ ਰਹੀ ਆ, ਗਰੀਬਾਂ ਦੀ ਨੂੰ, ਪੰਜਾਬ ਦੇ ਬੱਚੇ ਦੀ ਲਾਸ਼ ਪਈ ਆ, ਉਹਨੂੰ ਆਵਾਜ਼ ਨੂੰ ਦੱਬ ਰਹੀ ਆ, ਉਹਨੂੰ ਅਸੀਂ ਮੁਰਦਾਬਾਦ ਕਰ ਰਹੇ ਆ। ਇਹ ਮੈਂ ਗੱਲ ਸਪਸ਼ਟ ਤੌਰ ਤੇ ਕਹਿਣ, ਹਾਂਜੀ, ਗਦਾਰ ਮੀਡੀਆ ਨੂੰ ਆ ਇੱਥੇ ਕਹਿ ਰਹੇ ਨੇ, ਗਦਾਰ ਮੀਡੀਆ, ਜਿਹੜੀ ਦਲਾਲ ਮੀਡੀਆ, ਕੋਈ ਲਿਹਾਜ਼ ਨਹੀਂ ਕਿਸੇ ਨਾਲ ਕਿ ਜਿਹੜੇ ਇਹਨਾਂ ਦੀ ਆਵਾਜ਼ ਨੂੰ ਦੱਬ ਰਹੇ ਨੇ।
ਗਦਾਰ ਮੀਡੀਆ ਨੂੰ, ਗਦਾਰ ਮੀਡੀਆ ਨੂੰ, ਕਿਉਂਕਿ ਸਾਡੇ 'ਚ ਵੱਡੇ ਗਦਾਰ ਮੀਡੀਆ,
ਜਿਹੜੇ ਸਤਿਕਾਰਯੋਗ ਨੇ, ਜਿਹੜੇ ਗਰੀਬਾਂ ਦੀ ਇਮਾਨਦਾਰ ਤੇ ਪੰਜਾਬੀਆਂ ਦੀ, ਇਹਨਾਂ ਦੀ ਗਰੀਬਾਂ ਦੀ ਆਵਾਜ਼ ਨੂੰ ਚੱਕ ਰਹੇ ਨੇ।
ਇਮਾਨਦਾਰ ਮੀਡੀਆ ਨਾ
5 ਘੰਟੇ ਉਰੇ ਮੋਹਾਲੀ ਦੇ ਵਿੱਚ ਧਰਨਾ ਹੋਵੇ, ਮੈਨੂੰ ਤਾਂ ਕੋਈ ਵੱਡੇ ਜਿਹੜੇ ਕਣੇ ਜਥੇਦਾਰ ਜੀ ਨੇ ਬੋਲਿਆ ਕਿ ਇੱਥੇ ਕੋਈ ਸਿੰਗਰ ਆ ਜੇ, ਕੋਈ ਇੱਥੇ ਨਚਾਰ ਆ ਜੇ, ਕੋਈ ਆ ਜੇ ਡਰਾਮੇਬਾਜ਼, ਸਾਰੇ ਕੈਮਰੇ ਚੱਕੀ ਫਿਰਦੇ ਆ ਮਗਰ।
ਨਾ, ਪੁਲਿਸ ਸਾਰੇ ਪਾਸੇ ਖੜੀ ਹੈ, ਪ੍ਰਸ਼ਾਸਨ ਵੀ ਆ ਸਕਦਾ।
ਇਹਨਾਂ 5 ਘੰਟੇ ਤੋਂ ਕੀ ਗੱਲ, ਕਿਸੇ ਨੂੰ ਪਤਾ ਨਹੀਂ ਲੱਗਿਆ?
ਪ੍ਰਸ਼ਾਸਨ
ਜਿਹੜੇ ਆਏ ਨੇ, ਜਿਨ੍ਹਾਂ ਨੇ ਆਵਾਜ਼ ਚੱਕੀ ਆ, ਉਹਨਾਂ ਦਾ ਧੰਨਵਾਦ ਕਰਦੇ ਆ। ਤੇ ਜਿਹੜੇ ਸਰਕਾਰ ਦੇ ਦਬਾਅ ਹੇਠ, ਏਜੰਸੀਆਂ ਦੇ ਦਬਾਅ ਹੇਠ ਜਿਹੜੀ ਮੀਡੀਆ ਆਵਾਜ਼ ਨੂੰ ਦੱਬ ਰਹੀ ਆ, ਨਹੀਂ ਆਵਾਜ਼ ਨੂੰ ਚੱਕ ਰਹੀ, ਉਹਦਾ ਅਸੀਂ ਮੁਰਦਾਬਾਦ ਕਰਾਂਗੇ। ਬਕਾਊ ਮੀਡੀਆ ਮੁਰਦਾਬਾਦ, ਦਲਾਲ ਮੀਡੀਆ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਯਾਰ ਬੋਲੇ ਕਰੋ ਸਾਰੇ ਨਵੇਂ ਯਾਰ, ਹੱਦ ਹੋ ਗਈ, ਇੰਨੇ ਬੰਦੇ ਖੜੇ ਐ।
ਲਾਸ਼ ਲਾਸ਼ ਰੱਖੀ ਹੈ ਜੀ, ਇਸ ਵਾਰ ਠੰਡਾ ਹੋ ਗਿਆ ਜੀ। ਉਹ ਰੱਖਿਆ ਹੋਇਆ ਖੜਾ ਹੈ।
ਹਾਂਜੀ, ਤੁਹਾਡਾ ਬੱਚਾ ਜੀ? ਉਹ ਕੋਈ ਨਹੀਂ,
ਬਾ ਕੂਲੀ ਕੀ ਨਿਸ਼ਾਨੀ ਆ ਗਿਆ, ਠੰਡਾ ਹੋ ਗਿਆ, ਰੱਖੋ।
ਕੋਈ ਨਹੀਂ, ਸਾਰਾ ਪੰਜਾਬ ਤੁਹਾਡੇ ਨਾਲ ਆ, ਤੁਸੀਂ ਘਬਰਾਓ ਨਾ, ਕੋਈ
ਆਓ ਗੱਡੀ ਖੋਲੋ।
ਸਾਰਾ ਪੰਜਾਬ ਤੁਹਾਡੇ ਨਾਲ ਆ।
ਕੋਈ ਨਹੀਂ, ਮਹਾਰਾਜ ਉਹਨੂੰ ਤੰਦਰੁਸਤੀ ਦਊਗਾ।
ਸੋ ਲਾ ਦੇਖੋ, ਇਹਨਾਂ ਦਾ ਬੱਚਾ ਹਸਪਤਾਲ ਦੇ ਵਿੱਚ ਦਾਖਲ ਹੈ, ਜਿਹੜੇ ਦੂਜਾ
ਬਿੰਦਰ ਲਿਆ, ਖੋਲ ਗੱਡੀ।
ਜਿਹੜਾ ਸੀਰੀਅਸ ਹੈ।
ਹੋ ਗਿਆ, ਠੰਡਾ ਹੋ ਗਿਆ ਬਹੁਤ, ਹੌਲੀ ਹੌਲੀ ਹੋ ਜਾਣਾ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਹਾਲੀ ਪ੍ਰਸ਼ਾਸਨ ਮੁਰਦਾਬਾਦ। ਇਹਨੇ ਚਲਾ ਲਿਆ, ਫਰਿੱਜ ਚਲਾ ਲਿਆ।
ਚਲਾ ਜੀ, ਠੰਡਾ ਹੋ ਗਿਆ ਜੀ। ਵਾਹ, ਉਧਰ ਹੋ ਗਏ ਲੋਕ।
ਜੇ ਪੰਜਾਬ ਨਾ ਗੌਰ ਕੀਤੀ, ਐਂ ਪੰਜਾਬ ਦੇ ਪੁੱਤਾਂ ਦੀਆਂ ਲਾਸ਼ਾਂ ਪੈਣੀਆਂ ਇੱਥੇ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਉਹ ਮੇਰਾ ਪੁੱਤ ਕੀ ਲਾਸ਼ ਜਾ ਰਹੀ ਹੈ ਜੀ ਮੈੜੀ।
ਪੰਜਾਬ ਸਰਕਾਰ ਮੁਰਦਾਬਾਦ, SHO ਮੁਰਦਾਬਾਦ, ਮੁਰਦਾਬਾਦ, SHO ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਗਰੀਬਾਂ ਨੂੰ ਇਨਸਾਫ ਦਿਓ, ਗਰੀਬਾਂ ਨੂੰ ਇਨਸਾਫ ਦਿਓ,
ਇਨਸਾਫ ਦਿਓ, ਇਨਸਾਫ ਦਿਓ।
ਮੇਰੀ ਬੇਨਤੀ ਹੈ ਸਾਰੇ ਇਲਾਕੇ ਨੂੰ,
ਪੰਜਾਬ ਦੇ ਬੱਚਿਆਂ ਨੂੰ ਇਨਸਾਫ ਦਿਓ,
ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ।
ਗਰੀਬਾਂ ਨੂੰ ਇਨਸਾਫ ਦਿਓ,
ਬੇਨਤੀ ਹੈ ਮੇਰੀ, ਆਪਾਂ ਸਵੇਰ ਦੇ ਖੜੇ ਆ, ਤਕਰੀਬਨ 3-4 ਘੰਟੇ ਹੋ ਗਏ। ਜਿਹੜੇ ਆਪਣਾ ਖਾਸ ਕਰਕੇ ਮੋਹਾਲੀ ਇਲਾਕਾ ਹੈ ਵੀਰੇ, ਆਪਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਜਿਹੜੇ ਲੋਕ ਹੁਣ ਤੱਕ ਆਪਣੇ ਘਰਾਂ ਦੇ ਨਹੀਂ ਨਿਕਲੇ, ਜੇਕਰ ਅੱਜ ਇਹਨਾਂ ਦੇ ਪੁੱਤ ਦੀ ਲਾਸ਼ ਪਈ ਹੈ ਇੱਥੇ ਚੌਕ ਦੇ ਵਿੱਚ, ਉਹ ਦਿਨ ਦੂਰ ਨਹੀਂ ਕਿ ਜਿਹੜੇ ਇਹ ਲਾਸ਼ਾਂ ਆਪਣੇ ਬੱਚਿਆਂ ਦੀਆਂ ਵੀ ਇਸ ਤਰ੍ਹਾਂ ਹੀ ਉੱਠਣੀਆਂ। ਇਸ ਕਰਕੇ ਮੇਰੀ ਬੇਨਤੀ ਹੈ ਕਿ ਜਿਹੜੇ ਮੇਰੇ ਵੀਰ ਭਰਾ ਭੈਣਾਂ ਘਰਾਂ ਬੈਠੇ ਤਮਾਸ਼ਾ ਦੇਖ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਮਾੜੀਆਂ ਮੋਟੀਆਂ ਜ਼ਮੀਰਾਂ ਨੂੰ ਜਗਾ ਕੇ ਇਹ ਆਪਣੇ ਗਰੀਬ ਭਰਾਵਾਂ ਦਾ, ਜਿਹੜੇ ਦਿਹਾੜੀ ਕਰਕੇ ਆਪਣਾ ਪਰਿਵਾਰ ਨੂੰ ਪਾਲਦੇ ਨੇ, ਉਹਨਾਂ ਦੇ ਨਾਲ ਅੱਜ ਆਪਾਂ ਖੜੀਏ ਤਾਂ ਕਿ ਉਹਨਾਂ ਨੂੰ ਆਪਾਂ ਇਨਸਾਫ ਦਵਾ ਸਕੀਏ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗਰੀਬਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਗਰੀਬਾਂ ਨੂੰ ਇਨਸਾਫ ਦਿਓ।
ਬੱਚਿਆਂ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ,
ਸਾਡੇ ਪੰਜਾਬ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਭਈਏ ਪੰਜਾਬ, ਪੰਜਾਬ ਬਚਾਓ।
ਭਈਏ ਭਜਾਓ, ਪੰਜਾਬ ਬਚਾਓ।
ਭਈਏ ਭਜਾਓ, ਪੰਜਾਬ ਬਚਾਓ।
ਗਰੀਬਾਂ ਨੂੰ ਇਨਸਾਫ ਦਿਓ।
ਇਨਸਾਫ ਦਿਓ।
ਗਰੀਬਾਂ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।